ਹਾਂਜੀ ਦੋਸਤੋ, ਜੇਕਰ ਤੁਸੀਂ ਵੀ ਮਕਾਨ ਬਣਾਉਣ ਦੀ ਸੋਚ ਰਹੇ ਹੋ ਜਾਂ ਨੀਆਂ ਭਰ ਰਹੇ ਹੋ ਜਾਂ ਮਕਾਨ ਬਣਾ ਰਹੇ ਹੋ, ਤਾਂ ਆਹ ਵੀਡੀਓ ਤੁਹਾਡੇ ਵਾਸਤੇ ਬਹੁਤ ਹੀ ਹੈਲਪਫੁਲ ਹੋਣ ਵਾਲੀ ਹੈ, ਕਿਉਂਕਿ ਆਪਾਂ ਸਲਾਬ ਤੋਂ ਬਚਾਅ ਵਾਸਤੇ ਬਿਲਕੁਲ ਵੀ ਧਿਆਨ ਨਹੀਂ ਦਿੰਦੇ ਅਤੇ ਇਸ ਵੀਡੀਓ ਵਿੱਚ ਤੁਹਾਨੂੰ ਸਲਾਬ ਤੋਂ ਬਚਾਅ ਵਾਸਤੇ ਤਰੀਕਾ ਦੱਸਿਆ ਦੱਸਾਂਗੇ, ਜਿਹਦੇ ਨਾਲ ਕਦੇ ਵੀ ਸਲਾਬ ਨਹੀਂ ਆਊਗੀ। ਵੈਸੇ ਲੋਕ ਕਾਗਜ਼ ਪਾ ਦਿੰਦੇ ਨੇ, ਜਿੱਦਾਂ ਆਹ ਟਾਈ ਬੀਮ ਭਰ ਕੇ ਉੱਤੇ ਕਾਗਜ਼ ਪਾ ਕੇ ਵੀ ਸਲਾਬ ਰੋਕਣ ਦੀ ਕੋਸ਼ਿਸ਼ ਕਰਦੇ, ਪਰ ਉਹਦੇ ਨਾਲ ਫਿਰ ਵੀ ਅਸਰ ਘੱਟ ਹੁੰਦਾ, ਸਲਾਬ ਨਹੀਂ ਰੁਕਦੀ। ਅਤੇ ਇਸ ਵੀਡੀਓ ਵਿੱਚ ਤੁਹਾਨੂੰ ਦਿਖਾਵਾਂਗੇ ਸਲਾਬ ਕਿੱਦਾਂ ਆਪਾਂ ਰੋਕ ਸਕਦੇ ਹਾਂ। ਅਤੇ ਆਹ ਦੇਖੋ, ਆਹ ਜਿੱਦਾਂ ਤੇਗਾ ਲਗਾ ਕੇ ਇੱਕ ਤਰ੍ਹਾਂ ਇੱਦਾਂ ਸਰੀਆ ਪਾ ਕੇ ਇਹਦੇ ਉੱਤੇ ਵੀ ਆਪਾਂ ਉਹ ਤਰੀਕਾ ਅਪਣਾ ਸਕਦੇ ਹਾਂ ਅਤੇ ਦੂਜੇ ਪਾਸੇ ਵੀ ਜਿੱਥੇ ਟਾਈ ਬੀਮ ਪਾਇਆ ਹੋਵੇ। ਆਹ ਜਿਹੜੇ ਸਾਹਮਣੇ ਤੁਸੀਂ ਦੇਖ ਰਹੇ ਹੋ, ਇਹ ਹੈਗੇ ਜੀ ਟਾਈ ਬੀਮ। ਇਹ ਮਤਲਬ ਛੇ ਇੰਚ ਉੱਚਾ ਵਾ ਅਤੇ ਨੌ ਇੰਚ ਚੌੜਾ, ਅਤੇ ਨੌ ਇੰਚ ਉੱਚਾ ਨੌ ਇੰਚ ਚੌੜਾ ਵੀ ਤੁਸੀਂ ਬਣਾ ਸਕਦੇ ਹੋ ਆਪਣੀ ਰਿਕੁਆਇਰਮੈਂਟ ਦੇ ਅਕੋਰਡਿੰਗ, ਜਿੰਨਾ ਕੁ ਮਤਲਬ ਇਹਦੇ ਨਾਲ ਖਰਚਾ ਘੱਟ ਜਾਂਦਾ ਵਾ। ਛੇ ਇੰਚ ਉੱਚਾ ਵੀ ਬਹੁਤ ਜ਼ਿਆਦਾ ਵਧੀਆ ਮਜ਼ਬੂਤ ਹੋ ਜਾਂਦਾ ਵਾ। ਅਤੇ ਵੈਸੇ ਜ਼ਿਆਦਾਤਰ ਦੇਖਿਆ ਜਾਂਦਾ ਲੋਕ ਇਹ ਟਾਈ ਬੀਮ ਪਾ ਕੇ ਉੱਤੇ ਚਣਾਈ ਕਰਾ ਦਿੰਦੇ ਆ। ਤੁਸੀਂ ਕੀ ਕਰਨਾ, ਟਾਈ ਬੀਮ ਪਾਉਣ ਤੋਂ ਬਾਅਦ ਉਸ ਤੋਂ ਬਾਅਦ ਇਹ ਹੈਗਾ ਪੱਥਰ, ਨੌ ਇੰਚ ਚੌੜਾ ਵੀ ਮਿਲ ਜਾਂਦਾ ਤੁਹਾਨੂੰ, ਛੇ ਇੰਚ ਚੌੜਾ ਵੀ ਮਿਲ ਜਾਂਦਾ ਅਤੇ ਜ਼ਿਆਦਾਤਰ ਦਸ ਇੰਚ ਚੌੜਾ ਵੀ ਹੁੰਦਾ। ਇਹ ਕਟਿੰਗ ਪੀਸ ਆਉਂਦੇ ਆ, ਕੱਟੇ ਹੋਏ ਮਿਲ ਜਾਂਦੇ ਆਪਾਂ ਨੂੰ ਅਤੇ ਪੱਚੀ ਕੁ ਰੁਪਏ ਫੁੱਟ ਆਪਾਂ ਨੂੰ ਪਿਆ ਸੀ ਇਹ। ਬਾਕੀ ਮਾਰਕੀਟ ਵਿੱਚ ਅਲੱਗ-ਅਲੱਗ ਰੇਟ ਆ, ਤੀਹ ਰੁਪਏ ਫੁੱਟ ਵੀ ਦਿੰਦੇ ਆ, ਪੈਂਤੀ ਰੁਪਏ ਫੁੱਟ ਵੀ ਦਿੰਦੇ ਆ। ਅਤੇ ਜੇ ਤੁਸੀਂ ਪੱਥਰ ਵੱਡਾ ਕਟਵਾ ਕੇ ਲੈਂਦੇ ਹੋ ਤਾਂ ਉਹ ਚਾਲੀ ਪੰਜਾਹ ਰੁਪਏ ਫੁੱਟ ਵੀ ਮਿਲਦਾ ਵਾ। ਬਟ ਤੁਸੀਂ ਤੁਹਾਨੂੰ ਕਟਿੰਗ ਪੀਸ ਹੀ ਮਿਲ ਜਾਣਗੇ ਕਿਸੇ ਵੀ ਮਾਰਬਲ ਵਾਲੀਆਂ ਦੁਕਾਨਾਂ ਤੋਂ। ਆਪਣਾ ਨੌ ਇੰਚ ਚੌੜਾ ਅਤੇ ਮੇਰੇ ਖਿਆਲ ਦੋ ਫੁੱਟ ਲੰਬਾ ਹੁੰਦਾ ਵਾ ਜਾਂ ਫਿਰ ਡੇਢ ਫੁੱਟ ਦਾ ਹੁੰਦਾ ਵਾ। ਇਹ ਪੀਸ ਤੁਹਾਨੂੰ ਕਟਿੰਗ ਪੀਸ ਮਿਲ ਜਾਣਗੇ। ਅਤੇ ਜੇ ਛੋਟੀ ਜਿਵੇਂ ਚਾਰ ਇੰਚੀ ਕੰਧ ਆ, ਉਹਦੇ ਵਾਸਤੇ ਛੇ ਇੰਚ ਚੌੜਾ ਹੁੰਦਾ ਇਹ ਪੀਸ। ਮਾਰਬਲ ਦੇ ਪੱਥਰ ਇਹ ਮਤਲਬ ਆਪਾਂ ਨੀਆਂ ਭਰਨ ਤੋਂ ਬਾਅਦ ਟਾਈ ਬੀਮ ਜਦੋਂ ਪਾ ਦਿੱਤੇ, ਉਸ ਤੋਂ ਬਾਅਦ ਇਹ ਪੱਥਰ ਯੂਜ਼ ਕਰੋ ਸਾਰੀਆਂ ਦੀਵਾਰਾਂ 'ਤੇ, ਜਿੰਨੀਆਂ ਵੀ ਦੀਵਾਰਾਂ ਆਉਣਗੀਆਂ। ਅਤੇ ਉਸ ਤੋਂ ਬਾਅਦ ਫਿਰ ਚਣਾਈ ਸ਼ੁਰੂ ਕਰੋ ਉੱਤੇ ਇੱਟਾਂ ਦੀ। ਜਿੱਦਾਂ ਆਹ ਦੇਖੋ ਪੱਥਰ ਲਗਾ ਦਿੱਤਾ, ਇਸ ਤੋਂ ਬਾਅਦ ਆਪਾਂ ਹੁਣ ਚਣਾਈ ਸ਼ੁਰੂ ਕਰਾਂਗੇ ਇੱਟਾਂ ਦੀ। ਅਤੇ ਇਹ ਸਾਰੀ ਦੀਵਾਰ 'ਤੇ ਨੌ ਇੰਚੀ 'ਤੇ ਦਸ ਇੰਚ ਦਾ ਇਹ ਪੱਥਰ ਸੀਗਾ, ਆਪਾਂ ਨੂੰ ਨੌ ਇੰਚ ਨਹੀਂ ਮਿਲਿਆ, ਦਸ ਇੰਚ ਦਾ ਪੱਥਰ ਸੀ। ਅਤੇ ਦਸ ਇੰਚ ਦਾ ਪੱਥਰ ਲਗਾ ਕੇ ਹੁਣ ਆਪਾਂ ਇੱਥੇ ਚਣਾਈ ਸ਼ੁਰੂ ਕਰਾਂਗੇ। ਦੇਖੋ ਇੱਟਾਂ ਦੀ ਚਣਾਈ, ਉੱਤੇ ਆਪਣਾ ਸੀਮੈਂਟ ਦਾ ਮਸਾਲਾ ਪਾ ਕੇ ਚਣਾਈ ਸ਼ੁਰੂ ਹੋ ਗਈ। ਉਸ ਤੋਂ ਬਾਅਦ ਮਤਲਬ ਜਿੱਥੇ ਵੀ ਦੀਵਾਰਾਂ ਹੈਗੀਆਂ, ਸਾਰੀਆਂ ਦੀਵਾਰਾਂ 'ਤੇ ਤੁਸੀਂ ਇਹ ਲਗਾ ਦਿੰਦੇ ਹੋ, ਤਾਂ ਇਸ ਤੋਂ ਬਾਅਦ ਸਲਾਬ ਤਾਂ ਮੈਂ ਕਹਿੰਦਾ ਆਉਣ ਦਾ ਚਾਂਸ ਹੀ ਨਹੀਂ ਰਹਿੰਦਾ, ਵੀ ਪੂਰੀਆਂ ਕੰਧਾਂ ਆਪਣੀਆਂ ਵਧੀਆ ਰਹਿਣਗੀਆਂ, ਸਲਾਬ ਨਹੀਂ ਆਊਗੀ। ਇਹ ਪੱਥਰ ਦਾ ਨਵਾਂ ਤਰੀਕਾ ਆਪਾਂ ਅਪਣਾਇਆ ਵਾ। ਅਤੇ ਇਹਦੀ ਡਿਮੈਂਸ਼ਨ ਹੈਗੀ ਆ ਸਾਢੇ ਛੱਤੀ ਬਾਈ ਬੱਤੀ ਪਲੋਟ ਦੀ। ਅਤੇ ਆਪਣਾ ਮੇਰੇ ਖਿਆਲ ਇਹ ਪੰਜ ਛੇ ਹਜ਼ਾਰ ਦਾ ਪੱਥਰ ਨਾਲ ਹੀ ਸਰ ਗਿਆ ਸਾਰਾ। ਪੰਜ ਛੇ ਹਜ਼ਾਰ ਦਾ ਪੱਥਰ ਲਿਆਂਦਾ ਸੀਗਾ, ਸਾਰੀਆਂ ਨੀਆਂ 'ਤੇ, ਜਿੰਨੀਆਂ ਵੀ ਨੀਆਂ ਭਰੀਆਂ ਨੇ ਕੰਧਾਂ ਦੀਆਂ, ਸਾਰੀਆਂ ਨੀਆਂ 'ਤੇ ਇਹ ਪੱਥਰ ਲੱਗ ਗਿਆ ਸੀਗਾ। ਕੁਛ ਛੇ ਇੰਚ ਲਿਆਂਦਾ ਸੀ ਅਤੇ ਕੁਛ ਦਸ ਇੰਚ ਜਾਂ ਨੌ ਇੰਚ ਇਹ ਆਪਣਾ ਕੰਮ ਦਿੱਤਾ। ਦੇਖੋ ਕਿੰਨਾ ਵਧੀਆ, ਮਤਲਬ ਇਹਦੇ ਨਾਲ ਬਹੁਤ ਹੀ ਜ਼ਿਆਦਾ ਮਜ਼ਬੂਤੀ ਵੀ ਆ ਜਾਂਦੀ ਹੈ ਅਤੇ ਆਪਣੀ ਪੂਰੀ ਮਤਲਬ ਵਧੀਆ ਸਲਾਬ ਤੋਂ ਵੀ ਬਚਾਅ ਹੋ ਜਾਏਗਾ। ਦੇਖੋ, ਆਹ ਤਰੀਕਾ ਅਪਣਾਓ ਜੇਕਰ ਤੁਸੀਂ ਵੀ ਨਵਾਂ ਮਕਾਨ ਬਣਾ ਰਹੇ ਹੋ ਜਾਂ ਨੀਹਾਂ ਭਰ ਰਹੇ ਹੋ। ਅਤੇ ਕਈ ਬੰਦੇ ਆਪਣਾ ਕਾਗਜ਼ ਵੀ ਪਾ ਦਿੰਦੇ ਆ, ਮੋਮੀ ਕਾਗਜ਼, ਬਲੈਕ ਕਲਰ ਦਾ ਕਾਗਜ਼ ਆਉਂਦਾ ਵਾ ਨੀਂਹ ਭਰਨ ਤੋਂ ਬਾਅਦ, ਟਾਈ ਬੀਮ ਪਾਉਣ ਤੋਂ ਬਾਅਦ, ਜਾਂ ਡੀ ਪੀ ਸੀ ਕਹਿ ਦਿੰਦੇ, ਡੀ ਪੀ ਸੀ ਪਾਉਂਦੇ ਆ ਕਈ, ਦੋ ਇੰਚ ਦੀ ਮੋਟੀ ਜਿਹੜੀ ਹੁੰਦੀ ਆ ਪਰਤ ਬਜਰੀ ਅਤੇ ਸੀਮੈਂਟ ਦੀ ਅਤੇ ਵਿੱਚ ਸ਼ਰੀਆ ਪਾ ਕੇ। ਬਟ ਤੁਸੀਂ ਇਹ ਟਾਈ ਬੀਮ ਪਾ ਕੇ ਜੇ ਇਹ ਚੀਜ਼ ਲਗਾ ਦਿੰਦੇ ਹੋ ਤਾਂ ਬਿਲਕੁਲ ਵੀ ਸਲਾਬ ਦਾ ਚਾਂਸ ਹੀ ਨਹੀਂ ਰਹਿੰਦਾ, ਸਲਾਬ ਆ ਹੀ ਨਹੀਂ ਸਕਦੀ। ਅਤੇ ਦੇਖੋ, ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ। ਜੇ ਕੋਈ ਵੀ ਆਪਣੀ ਜਾਣਕਾਰੀ ਚਾਹੀਦੀ ਆ ਤਾਂ ਕਮੈਂਟ ਕਰਿਓ ਵੀਡੀਓ 'ਤੇ। ਇਹ ਤਰੀਕਾ ਹੈਗਾ ਸਲਾਬ ਦਾ ਪੱਕਾ ਹੱਲ, ਮਤਲਬ ਸਲਾਬ ਜੜ੍ਹੋਂ ਖਤਮ ਹੋ ਜੂਗੀ। ਇਹ ਤਰੀਕਾ ਅਪਣਾਓ। ਅਤੇ ਕਈ ਆਪਣੇ ਲੋਕ ਹੈਗੇ ਆ ਜਿਹੜੇ ਕਾਗਜ਼ ਵੀ ਪਾ ਲੈਂਦੇ ਨੇ, ਨੀਹਾਂ ਭਰਨ ਤੋਂ ਬਾਅਦ ਕਾਗਜ਼ ਪਾ ਦਿੰਦੇ ਨੇ ਸਾਰੀਆਂ ਕੰਧਾਂ 'ਤੇ, ਫਿਰ ਉਸ ਤੋਂ ਬਾਅਦ ਚਿਣਾਈ ਕਰਦੇ ਨੇ, ਪਰ ਕਾਗਜ਼ ਨਾਲ ਫਿਰ ਵੀ ਕਿਤੇ ਨਾ ਕਿਤੇ ਕਮੀ ਰਹਿ ਜਾਂਦੀ ਆ। ਇਹਦੇ ਨਾਲ ਸਾਰੀਆਂ ਕਮੀਆਂ ਦੂਰ ਹੋ ਜਾਣਗੀਆਂ ਅਤੇ ਸਲਾਬ ਨਹੀਂ ਆਊਗੀ। ਅਤੇ ਆਪਣਾ ਜੇਕਰ ਤੁਸੀਂ ਪੇਜ 'ਤੇ ਆਪਣੇ ਨਵੇਂ ਹੋ ਤਾਂ ਪੇਜ ਨੂੰ ਫੋਲੋ ਕਰ ਲਿਓ, ਅਤੇ Rai Ludhana Vlogs ਦੇ ਨਾਂ 'ਤੇ ਹੀ ਆਪਣਾ YouTube channel ਆ ਅਤੇ Rai Ludhana Vlogs ਦੇ ਨਾਂ 'ਤੇ ਆਪਣਾ ਫੇਸਬੁੱਕ ਪੇਜ ਆ। ਹੁਣ ਆਹ ਦੇਖੋ ਤੁਸੀਂ ਸਾਹਮਣੇ, ਆਪਾਂ ਪਹਿਲਾਂ ਪੱਥਰ ਦੀ ਚਿਣਾਈ ਕੀਤੀ ਆ ਮਸਾਲਾ ਪਾ ਕੇ, ਵਧੀਆ ਮਸਾਲਾ ਪਾ ਕੇ, ਮੋਟਾ ਮਸਾਲਾ ਪਾ ਕੇ ਤੁਸੀਂ ਪੱਥਰ ਦੀ ਚਿਣਾਈ ਕਰ ਰਹੇ ਆ, ਕਰਵਾਉਣੀ ਆ ਮਿਸਤਰੀ ਤੋਂ। ਅਤੇ ਉਸ ਤੋਂ ਬਾਅਦ ਤੁਸੀਂ ਇੱਟਾਂ ਦੀ ਚਿਣਾਈ ਕਰਾਉਣੀ ਆ। ਦੇਖੋ ਵਧੀਆ ਤਰੀਕੇ ਨਾਲ ਬਰਾਬਰ, ਮਤਲਬ ਪੂਰਾ ਲੈਵਲ ਕਰਕੇ, ਜਿਹੜਾ ਆਪਣਾ ਬੀਮ ਦੇ ਵਿੱਚ ਲੈਵਲ ਅਪ ਡਾਊਨ ਹੋ ਜਾਂਦਾ ਵਾ, ਜਿਹੜੇ ਥੱਲੇ ਆਪਾਂ ਟਾਈ ਬੀਮ ਪਾਏ ਆ, ਤਾਂ ਤੁਸੀਂ ਜਦੋਂ ਪੱਥਰ ਲਗਾਉਣਾ ਤਾਂ ਪੂਰਾ ਲੈਵਲ ਕਰਾ ਕੇ ਪੱਥਰ ਲਗਾਓ। ਉਸ ਤੋਂ ਬਾਅਦ ਲੈਵਲ ਕਰਾ ਕੇ ਜਿੱਦਾਂ ਹੀ ਇੱਟਾਂ ਦੀ ਚਿਣਾਈ ਕਰਾਉਣੀ ਆ ਤਾਂ ਲੈਵਲ ਕਰਾ ਕੇ ਆਪਣੀ ਇੱਟਾਂ ਦੀ ਚਿਣਾਈ ਕਰਾਓ ਅਤੇ ਵਧੀਆ ਤੁਸੀਂ ਆਪਣੀਆਂ ਜਿੰਨੀਆਂ ਵੀ ਕੰਧਾਂ ਨੇ ਸਾਰੀਆਂ ਲੈਵਲ 'ਚ ਕਰਵਾਉਣੀਆਂ ਨੇ। ਮਿਸਤਰੀ ਕਈ ਵਾਰੀ ਇੱਦਾਂ ਹੀ ਕਾਹਲੀ ਕਾਹਲੀ ਕਰ ਦਿੰਦੇ ਨੇ, ਪਰ ਤੁਸੀਂ ਆਪਣਾ ਫਿਰ ਵੀ ਧਿਆਨ ਨਾਲ ਮਿਸਤਰੀ ਤੋਂ ਕੰਮ ਆਪਣੇ ਧਿਆਨ ਨਾਲ ਆਪਣੇ ਤਰੀਕੇ ਨਾਲ ਕਰਾਉਣਾ। ਦੇਖੋ, ਆਹ ਚਾਰ ਇੰਚੀ ਕੰਧ ਆ, ਇੱਥੇ ਆਪਾਂ ਛੇ ਇੰਚੀ ਪੱਥਰ ਲਗਾਇਆ ਵਾ ਸਾਈਡ 'ਤੇ। ਠੀਕ ਆ ਦੋਸਤੋ, ਜੇ ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਪੇਜ ਨੂੰ ਕਰ ਲਿਓ ਫੋਲੋ। ਮਿਲਦੇ ਹਾਂ ਨੈਕਸਟ ਵੀਡੀਓ 'ਚ।